ਕੌਣ ਬਚਾ ਲਿਆ ਕਿਉਂ ਸੀ ਉਹ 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 ਸਰ ਜਿਹੜਾ ਗੁਰਦਰਾ ਸਾਹਿਬ ਦੀ ਜਗ੍ਹਾ ਨੂੰ ਲੈ ਕੇ ਇੱਕ ਵਿਵਾਦ ਛਿੜਿਆ ਹੈ ਮੈਬੀ ਸਿੰਘ ਭਾਈਚਾਰਾ ਇਕੱਠਾ ਹੋਇਆ ਕੀ ਮਸਲਾ ਹੈ ਸਾਰਾ ਮਸਲਾ ਜਿਆਦਾ ਨਹੀਂ ਐਕਚੁਅਲੀ ਆ ਜਿਹੜੀ ਜੱਗਾ ਹੈ ਗੁਰਦੁਆਰਾ ਸਾਹਿਬ ਦੀ ਹੈ ਸਾਡੀ ਜੀ ਬਾਉਂਡਰੀ ਵਾਲ ਬਣੀ ਹੋਈ ਹੈ ਜੀ ਇੱਥੇ ਜਿਹੜੀ ਇਹ ਇਸ ਸਾਈਡ ਤੁਸੀਂ ਵੇਖੋਗੇ ਤਾਂ ਇੱਕ ਰੈਸਲਿੰਗ ਅਕੈਡਮੀ ਦਾ ਜਿਹੜਾ ਆ ਉਹ ਰੱਖੀ ਗਈ ਆ ਬੀਆਈਜੀ ਕਰਤਾਰ ਸਿੰਘ ਗੁਰਦੁਆਰਾ ਵਾਲਾਂ ਦੀ ਜੀ ਉਦੇਸ਼ ਬਾਰੇ ਦੇ ਵਿੱਚ ਸਾਰਾ ਜਿਹੜਾ ਕਾਰਜ ਹੀ ਅਗਲਾ ਸੇਵਾ ਦੇ ਨਾਲ ਚੱਲਣ ਲਿਆ ਹੈ ਜੀ ਸਭਾਈ ਕੇਂਦਰ ਜੀ ਇਹ ਸੇਵਾ ਸ਼ੁਰੂ ਹੋਈ ਤੇ ਇਹ ਜਿਹੜਾ ਸੁਵਿਧਾ ਸੈਂਟਰ ਦੀ ਜਗ੍ਹਾ ਹੀ ਗੁਰਦੁਆਰਾ ਸਾਹਿਬ ਦੀ ਸਮੂਹੀ ਮੈਂਬਰ ਸਾਹਿਬਾ ਪ੍ਰਧਾਨ ਸਾਹਿਬ ਵੱਲੋਂ ਸਕੱਤੀ ਸਾਹਿਬ ਵੱਲੋਂ ਪੰਚਾਇਤ ਦੇ ਨਾਲ ਇਹ ਹੋ ਗਿਆ ਸੀ ਕਿ ਜਿਹੜੀ ਸੁਵਿਧਾ ਸੈਂਟਰ ਹੈ ਇਹਨੂੰ ਚੱਲਦਾ ਰੱਖਿਆ ਜੀ ਅਸੀਂ ਇਹਨੂੰ ਉਸ ਚੀਜ਼ ਨੂੰ ਵੇਖਦੇ ਇਹਨਾਂ ਦੇ ਮੈਂਬਰ ਸਾਹਿਬਾਨ ਜਿਹੜੇ ਆਏ ਸੀ ਮੋਤਭਾਰ ਉਹਨਾਂ ਨੇ ਕੱਲ ਇਹ ਫੈਸਲਾ ਲੈ ਲਿਆ ਕਿ ਠੀਕ ਹੈ ਜਿੰਨੀ ਇਹ ਜਗ੍ਹਾ ਛੱਡੀ ਗਈ ਹੈ ਹੋ ਜੇ ਤੁਹਾਨੂੰ ਅਗੇ ਨਾ ਆਇਆ ਜਾਵੇ ਕਿ ਤੁਸੀਂ ਦਾ ਸੈਂਟਰ ਨੂੰ ਹੋਰ ਕੀਤਾ ਜਾਵੇ ਚੰਗਾ ਤਰੀਕੇ ਨਾਲ ਸਾਫ ਸੁਥਰਾ ਇਹਨੂੰ ਗੇਟ ਲਾਇਆ ਜਾਵੇ ਸਾਨੂੰ ਡਸਟਬਿਨ ਦਿੱਤੇ ਜਾਣ ਡਸਟਬਿਨ ਜਿਹੜੇ ਆ ਉਹ ਗੁਰਦੁਆਰਾ ਸਾਹਿਬ ਵੱਲੋਂ ਸੇਵਾ ਰੂਪੀ ਜਿਹੜੀ ਆ ਉਹ ਪਿੰਡ ਵੱਲੋਂ ਪਿੰਡ ਦੀ ਸੇਵਾ ਕੀਤੀ ਜਾਵੇ ਸੋ ਸਾਡਾ ਕੁਝ ਮੰਨ ਲਿਆ ਜੀ ਕੋਈ ਬਾਦ ਮੈਂਬਰ ਸਾਹਿਬ ਵੱਲੋਂ ਦਾ ਇਹ ਇੱਕ ਸਵਾਲ ਹੀ ਕਿ ਤੁਸੀਂ ਅੱਜ ਦਾ ਦਿਨ ਜਿਹੜਾ ਆ 2 ਘੰਟੇ ਦਾ ਆ ਉਹ ਕੰਮ ਬੰਦ ਕੀਤਾ ਜਾਵੇ ਸਾਡੀ ਜਿਹੜੀ ਸੰਗਤ ਆ ਉਹ ਰੋਸ਼ ਕਰ ਅਸੀਂ ਉਹ ਵੀ ਐਕਸੈਪਟ ਕਰਦੇ ਹਾਂ ਉਹਦੇ ਬਾਅਦ ਐਕਸੈਪਟ ਦੇ ਨਾਲ-ਨਾਲ ਅਸੀਂ ਜਦੋਂ ਸ਼ਾਮ ਨੂੰ ਆਪਣੀ ਜਿਹੜੀ ਸੇਵਾ ਲੱਗੀ ਸੀ ਉਹ ਜਦੋਂ ਇਥੋਂ ਵਾਪਸ ਗਏ ਇਹਨਾਂ ਵੱਲੋਂ ਜਿੰਨੇ ਵੀ ਇਸ ਟਾਈਮੇ ਵਿਰੋਧ ਕਰ ਰਹੇ ਜੀ ਇਹਨਾਂ ਵੱਲੋਂ ਕੁਝ ਚਾਰ-ਪੰਜ ਇਹਨਾਂ ਦੀਆਂ ਬੀਬੀਆਂ ਨੇ ਜਾਂ ਪਲੱਸ ਜਿਹੜੇ ਆ ਜੰਗਮੈਣ ਨੇ ਕਿਨਾਂ ਨੇ ਰਾਤ ਨੂੰ ਉੱਠ ਕੇ ਤੇ ਜਿਹੜੀ ਦੁਬਾਰਾ ਜੋ ਫੈਸਲੇ ਤੇ ਹੋਏ ਹੀ ਉਹ ਨਹੀਂ ਬੰਦ ਕਰ ਅੱਛਾ ਉਹ ਚੀਜ਼ ਨੂੰ ਦੇਖਦੇ ਹੋਏ ਫਿਰ ਜਦੋਂ ਇਹ ਚੀਜ਼ ਦੇਖੀ ਗਈ ਤੇ ਸਾਨੂੰ ਇਹ ਮਹਿਸੂਸ ਹੋਇਆ ਕਿ ਗੁਰਦੁਆਰਾ ਦੀ ਜਿਹੜੀ ਬਿਲਡਿੰਗ ਦਾ ਉੱਤੇ ਇਹ ਕਬਜ਼ਾ ਕੀਤਾ ਜਾ ਰਿਹਾ ਹੈ ਕਿਉਂਕਿ ਇਹ ਜਗਾ ਰੀਅਲੀ ਜਿਹੜੀ ਹੈ ਸਚਾਈ ਹੈ ਜਿਹੜੀ ਇਹ ਗੁਰਦੁਆਰਾ ਸਾਹਿਬ ਦੀ ਹੈ ਭਾਈਵੰਦੀ ਨਾਲ ਪੰਚਾਇਤ ਦੇ ਨਾਲ ਮੈਂਬਰ ਸਾਹਿਬਾਨਾਂ ਦੇ ਨਾਲ ਸਾਰਾ ਪਿੰਡ ਦੀ ਸੇਵਾ ਨੂੰ ਵੇਖ ਕੇ ਨਗਰ ਦੀ ਸੂਤ ਨੂੰ ਵੇਖ ਕੇ ਜਿਹੜੀ ਜਗਾ ਨੂੰ ਲੈ ਕੇ ਜਿਹੜੀ ਜਗਾ ਨੂੰ ਲੈ ਕੇ ਰੋਸ ਆ ਵਿਵਾਦ ਆ ਇਹ ਜਗਾ ਹੈ ਕਿੰਨੀ ਟੋਟਲ ਇਹ ਟੋਟਲ ਜਗਾ ਹੈ ਜੀ 5 ਕਨਾਲ ਹੈ ਅੱਛਾ ਜੀ ਹਾਂ ਜੀ ਜੋ ਉਹ ਜਿਹੜੇ ਮਜੀਬ ਸਿੰਘ ਭਾਈਚਾਰਾ ਇਕੱਠਾ ਹੋਇਆ ਉਹ ਕਹਿ ਰਹੇ ਵੀ ਅਸੀਂ ਇੱਥੇ ਰੂੜੀ ਲਾਉਨੇ ਆ ਲੰਬੇ ਸਮੇਂ ਤੋਂ ਗੁਰਦੁਆਰਾ ਸਾਹਿਬ ਦੇ ਵਿੱਚ ਕਿੱਡੀ ਗਲਤ ਬਿਆਨਬਾਜ਼ੀ ਇਹਨਾਂ ਦੀ ਕਿ ਅਸੀਂ ਗੁਰਦੁਆਰਾ ਸਾਹਿਬ ਦੀ ਜਿਹੜਾ ਜਗ੍ਹਾ ਆ ਉਹਦੇ ਵਿੱਚ ਰੂੜੀਆਂ ਲਾਵਾਂਗੇ ਤੇ ਬੜਾ ਨਾਜ਼ ਮੱਲਵਾਂ ਅਨਸਰ ਦੇਣ ਵਾਲੀ ਗੱਲ ਹੈ ਕੀ ਮੰਗ ਕਰਦੇ ਜੋ ਅਸੀਂ ਪ੍ਰਸ਼ਾਸਨ ਤੋਂ ਪਲੱਸ ਨਗਰ ਨਿਵਾਸੀਆਂ ਦਾ ਸਹਿਯੋਗ ਮੰਗਦੇ ਆ ਜਿਹੜੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ ਜੋ ਜਿਹੜੀ ਹਦੂਦ ਆ ਉਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਵਿਵਾਦ ਨਾ ਕੀਤਾ ਜਾਵੇ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਦੀ ਜਿੱਦਾਂ ਸੇਵਾ ਚੱਲ ਰਹੀ ਹੈ ਨੇ ਚੱਲਦੀ ਕੱਲਾਣਾ ਚੱਲਦੀ ਕੱਲਾਦੇ ਨਾਲ ਹੀ ਚੱਲਣ ਦਿੱਤੀਆਂ ਜਾਵੇ ਅੱਜ ਮਸਲਾ ਜਿਹੜਾ ਪਊ ਐ ਕਿ ਹੋਇਆ ਤੇ ਤੁਸੀਂ ਕਿਹੜੇ ਸਬੰਧ ਚ ਆਏ ਜਿਹਦਾ ਕੀ ਕਾਰਵਾਈ ਕਰਦੇ ਇਹ ਕਹਿੰਦੇ ਜਗ੍ਹਾ ਇਹਨਾਂ ਦੀ ਨਹੀਂ ਹੈਗੀ ਕਿ ਇਹ ਜਗ੍ਹਾ ਜਿਹੜੀ ਹੈ ਸਰਕਾਰੀ ਹੈ ਅਸੀਂ ਹੁਣ ਉਹਨਾਂ ਨਾਲ ਇਹ ਗੱਲ ਕੀਤੀ ਹੈ ਵੀ ਕਾਗਜ਼ ਦਿਖਾਗੇ ਜੇ ਰਜਿਸਟਰੀ ਇੰਤਕਾਲ ਉਹਨਾਂ ਦੇ ਨਾਂ ਹੋਇਆ ਫਿਰ ਤੁਹਾਡਾ ਕੋਈ ਹੱਕ ਨਹੀਂ ਬਾਕੀ ਉਹ ਰੂੜੀਆਂ ਦੀ ਜਗ੍ਹਾ ਕਰਦੇ ਆ ਇਹ ਸਾਰਾ ਕੁਝ ਦੇਣ ਨੂੰ ਤਿਆਰ ਨੇ ਵੀ ਰੂੜੀ ਦੀਆਂ ਦੀ ਜਗ੍ਹਾ ਵੀ ਦੇ ਦੰਨੇ ਅਸੀਂ ਇਹਨਾਂ ਨੂੰ ਡਸਟਬਿਨ ਵੀ ਰੱਖ ਦੰਨੇ ਆ ਤੇ ਜਿਹੜੀ ਹੋਰ ਕੋਈਆਂ ਦੀ ਮਾੜੀ ਮੋਟੀ ਪ੍ਰੋਬਲਮ ਹੈ ਉਹ ਵੀ ਹੱਲ ਕਰ ਦਿੰਨੇ ਆ ਪਰ ਹੁਣ ਇਹ ਤਾਂ ਹਲੇ ਮੋਹਤਰ ਬੰਦੇ ਇੱਥੇ ਹੈ ਨਹੀਂਗੇ ਉਹ ਆਉਂਦੇ ਆ ਤਾਂ ਫਿਰ ਗੱਲ ਕਰਦੇ ਆ ਠੀਕ ਉਹ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਸਰ ਵੀ ਜਿਹੜੀ ਇਹ ਦੇ ਰਹੇ ਆ ਵੀ ਜਗ੍ਹਾ ਦੇ ਦਿੰਨੇ ਸਾਈਡ ਤੇ ਅਲੱਗ-ਤੱਗ ਠੀਕ ਹੈ ਬਸ